ਦੇਸ਼ ਭਰ ਦੇ ਵਿੱਚ nirankari ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਿਸ਼ਵ ਭਰ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਲੜੀ ਦੇ ਵਿੱਚ Ludhiana ਦੇ nirankari bhawan ਸੰਗੋਵਾਲ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਚਾਰ ਸੌ ਦੇ ਲਗਭਗ ਸ਼ਰਧਾਲੂਆਂ ਨੇ ਖੂਨਦਾਨ ਦੇ ਲਈ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਇਸ ਮੌਕੇ ਉੱਤੇ ਸ਼੍ਰੀ ਐਚ ਐਸ ਚਾਵਲਾ ਵੱਲੋਂ ਦੱਸਿਆ ਗਿਆ ਹੈ ਕਿ ਅੱਜ ਦਾ ਦਿਨ ਮੁੱਖ ਤੌਰ ਉੱਤੇ nirankari ਬਾਬਾ ਗੁਰਬਚਨ ਸਿੰਘ ਜੀ ਅਤੇ ਚਾਚਾ ਪ੍ਰਤਾਪ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਹੈ। ਸੰਤ ਚਾਵਲਾ ਜੀ ਨੇ nirankari ਬਾਬਾ ਹਰਦੇਵ ਸਿੰਘ ਜੀ ਦੇ ਬਚਨਾਂ ਨੂੰ ਦੁਹਰਾਇਆ ਤੇ ਕਿਹਾ, ਇਨਸਾਨੀ ਖੂਨ ਨਾੜੀਆਂ ਦੇ ਵਿੱਚ ਵਗਣਾ ਚਾਹੀਦਾ ਹੈ, ਨਾ ਕਿ ਨਾਲੀਆਂ ਦੇ ਵਿੱਚ। ਉਹਨਾਂ ਦੱਸਿਆ ਕਿ nirankari mission ਹਮੇਸ਼ਾ ਹੀ ਇਨਸਾਨੀਅਤ ਨੂੰ ਅੱਗੇ ਰੱਖ ਕੇ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਦਿੰਦਾ ਆ ਰਿਹਾ ਹੈ।
ਅੱਜ ਅਸੀਂ ਸਾਰੇ ਸੰਤ nirankari ਸਤਸੰਗ ਭਵਨ ਸੰਗੋਵਾਲ ਵਿੱਚ ਉਪਸਥਿਤ ਹਾਂ ਔਰ ਵਿਸ਼ੇਸ਼ ਰੂਪ ਦੇ ਵਿੱਚ ਖੂਨਦਾਨ ਕੈਂਪ ਦਾ ਆਯੋਜਨ ਮਾਨਵ ਏਕਤਾ ਦਿਵਸ ਦੇ ਦਿਨ ਵਿੱਚ ਰੱਖਿਆ ਗਿਆ ਹੈ। ਔਰ ਇਹ ਖੂਨਦਾਨ ਕੈਂਪ ਸਤਿਗੁਰੂ ਬਾਬਾ ਗੁਰਬਚਨ ਸਿੰਘ ਮਹਾਰਾਜ ਜੀ, ਚਾਚਾ ਪ੍ਰਤਾਪ ਸਿੰਘ ਜੀ, ਅਨੇਕ ਸ਼ਹੀਦੀ ਮਹਾਤਮਾ ਦੀ ਯਾਦ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਮਾਨਵ ਕਲਿਆਣ ਲਈ ਔਰ ਮਾਨਵਤਾ ਦੇ ਭਲੇ ਲਈ ਆਪਣੇ ਜੀਵਨ ਨੂੰ ਕੁਰਬਾਨ ਕੀਤਾ। ਔਰ ਇਸ ਦਿਨ ਅਸੀਂ ਵਿਸ਼ੇਸ਼ ਰੂਪ ਵਿੱਚ ਉੱਨੀ ਸੌ ਛਿਆਸੀ ਤੋਂ ਖੂਨਦਾਨ ਕੈਂਪ ਜਗ੍ਹਾ ਜਗ੍ਹਾਵਾਂ 'ਤੇ all over India as well as abroad ਲਗਾ ਰਹੇ ਹਾਂ। ਔਰ ਇਸ ਜਗ੍ਹਾ Ludhiana ਦੇ ਵਿੱਚ ਵੀ ਅਸੀਂ ਤਿੰਨ ਸੌ ਤੋਂ ਉੱਪਰ ਬਲੱਡ ਯੂਨਿਟਸ ਡੋਨੇਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਿਵਲ ਹਸਪੀਟਲ Ludhiana ਦੀ ਟੀਮ ਵੀ ਹੈ, ਰੈੱਡ ਕਰਾਸ ਤੋਂ ਵੀ ਟੀਮ ਆਈ ਹੋਈ ਹੈ। ਔਰ ਬੜੀ ਹੀ ਹਰਸ਼ੋਉੱਲਾਸ ਦੇ ਨਾਲ, ਉੱਦਮ ਉਤਸ਼ਾਹ ਦੇ ਨਾਲ ਆਪ ਦੇਖ ਰਹੇ ਹੋ ਭੈਣਾਂ ਭਰਾਵਾਂ ਦੇ ਵਿੱਚ ਖੂਨ ਦਾ ਦਾਨ ਦੇਣ ਦੇ ਲਈ ਸਤਿਗੁਰੂ ਦੀ ਆਗਿਆ ਦਾ ਪਾਲਣ ਕਰਦੇ ਹੋਏ ਉਤਸ਼ਾਹ ਨਜ਼ਰ ਆ ਰਿਹਾ ਹੈ। ਔਰ ਇਹਦੇ ਵਿੱਚ ਸਾਡਾ ਕੋਈ ਪਰਸਨਲ ਸਵਾਰਥ ਨਾ ਹੁੰਦੇ ਹੋਏ ਖੂਨ ਨਾੜੀਆਂ 'ਚ ਵਹੇ, ਨਾਲੀਆਂ 'ਚ ਨਾ ਵਹੇ ਔਰ ਮਾਨਵ ਮਾਨਵ ਨਾਲ ਪਿਆਰ ਕਰੇ, ਇਸ ਭਾਵ ਨੂੰ ਲੈ ਕੇ ਹੀ ਇਹ ਸਾਰੇ ਕਾਰਜਕ੍ਰਮ, ਸਾਰਾ ਸੰਸਾਰ ਕਿਉਂਕਿ ਸਾਡਾ ਪਰਿਵਾਰ ਹੈ, ਤਾਂ ਪਰਿਵਾਰ ਦੇ ਲਈ ਹਿੱਤ ਔਰ ਹਮਦਰਦੀ ਦਾ ਭਾਵ, ਇਸੇ ਦਾ ਨਾਮ ਧਰਮ, ਇਸ ਧਰਮ ਦੀ ਪਾਲਣਾ ਕੀਤੀ ਜਾ ਰਹੀ ਹੈ। ਤੋ ਦਾਤਾਰ ਦੇ ਚਰਨਾਂ ਵਿੱਚ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਸਾਰਾ ਕਾਰਜਕ੍ਰਮ ਸਭ ਜਗ੍ਹਾਵਾਂ ਦੇ ਉੱਤੇ ਲੱਗ ਰਿਹਾ, ਦਿੱਲੀ ਦੇ ਵਿੱਚ ਵੀ ਹੈ ਔਰ ਹੋਰ ਸਭ ਜਗ੍ਹਾ 'ਤੇ ਵੀ ਐਜ਼ ਫਾਰ ਪੋਸੀਬਲ ਲਗਾਏ ਜਾ ਰਹੇ ਹਨ। ਤੇਰਾਂ ਲੱਖ ਤੋਂ ਜ਼ਿਆਦਾ ਯੂਨਿਟਸ ਅਸੀਂ ਆਲਰੇਡੀ ਡੋਨੇਟ ਕਰ ਚੁੱਕੇ ਹਾਂ ਔਰ ਅਨੇਕਾਂ blood donation camp ਹਰ ਜਗ੍ਹਾ 'ਤੇ ਹਰ ਸਾਲ ਲਗਾਏ ਜਾਂਦੇ ਹਨ। ਉਸੇ ਹੀ ਲੜੀ ਦੇ ਤਹਿਤ ਇੱਥੇ ਵੀ ਅੱਜ ਵਿਸ਼ਾਲ ਮਹਾਨ ਖੂਨਦਾਨ ਕੈਂਪ ਲਗਾ ਕੇ ਮਾਨਵਤਾ ਦੇ ਭਲੇ ਦਾ ਅਭਿਆਨ ਕੀਤਾ ਗਿਆ ਹੈ। ਪਰ ਇਸ ਮੌਕੇ 'ਤੇ ਅਮਿਤ ਕੁੰਦਰਾ ਜੀ, ਪੂਜਨ ਲਾਲ ਸਿੰਘ ਜੀ, ਇਲਾਕੇ ਦੇ ਹੋਰ ਬ੍ਰਾਂਚਿਸ ਦੇ ਮੁਖੀ, ਸੇਵਾ ਦਲ ਦੇ ਸਾਰੇ ਅਧਿਕਾਰੀ, ਸੋ ਮੈਨੀ ਅਦਰ ਜਿਨ੍ਹਾਂ ਨੇ ਕੋਆਰਡੀਨੇਟ ਕੀਤਾ ਹੈ, ਇਸ ਜਗ੍ਹਾ ਤੇ ਸ਼ਾਮਲ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅੰਮ੍ਰਿਤਪਾਲ ਕੌਰ, ਬਤੌਰ ਬੀਟੀਓ ਸਿਵਲ ਹਸਪਤਾਲ ludhiana. ਅੱਜ ਅਸੀਂ ਇੱਥੇ ਸਤਸੰਗ nirankari bhawan ਸੰਗੋਵਾਲ ਵਿਖੇ ਕੈਂਪ ਲਗਾਉਣ ਆਏ ਹਾਂ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਹਰ ਰੋਜ਼ ਹਸਪਤਾਲ ਦੇ ਵਿੱਚ ਖੂਨ ਲੈਣ ਵਾਲਿਆਂ ਦੀ ਬਹੁਤ ਜ਼ਿਆਦਾ ਮਾਤਰਾ ਹੈ, ਜਦਕਿ ਖੂਨ ਦੇਣ ਵਾਲੇ ਬਹੁਤ ਘੱਟ ਲੋਕ ਹੁੰਦੇ ਨੇ। ਹਰ ਹੈਲਦੀ ਬੰਦਾ ਜਿਸ ਦਾ ਜੋ ਕਿ ਏਜ ਅਠਾਰਾਂ ਤੋਂ ਅਠਵੰਜਾ ਇਅਰਸ ਤੱਕ, ਉਹ ਖੂਨਦਾਨ ਕਰ ਸਕਦਾ, ਜਿਹੜਾ ਹੈਲਦੀ ਕੋਈ ਵੀ ਮੇਲ ਜਾਂ ਫੀਮੇਲ। ਇੱਕ ਖੂਨਦਾਨ ਅਗਰ ਬੰਦਾ ਕਰਦਾ, ਉਸ ਤੋਂ ਤਿੰਨ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ, ਕਿਉਂਕਿ ਉਸ ਤੋਂ ਅਲੱਗ-ਅਲੱਗ ਕਣ ਨਿਕਲ ਕੇ ਅਲੱਗ-ਅਲੱਗ ਲੋਕਾਂ ਨੂੰ ਦਿੱਤਾ ਜਾ ਸਕਦਾ। ਇਸ ਲਈ ਖੂਨਦਾਨ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਖੂਨਦਾਨ ਸਿਰਫ ਅਨੀਮੀਆ ਵਾਲੇ ਪੇਸ਼ੈਂਟਸ ਲਈ ਨਹੀਂ, ਥੈਲੇਸੀਮੀਆ ਦੇ ਬੱਚੇ ਜਿਨ੍ਹਾਂ ਨੂੰ ਹਰ ਮਹੀਨੇ ਖੂਨ ਚੜ੍ਹਨਾ, ਉਸ ਤੋਂ ਇਲਾਵਾ ਕਿਸੇ ਨੂੰ ਹੀਮੋਗਲੋਬਿਨ ਦੀ ਬਿਮਾਰੀ ਹੈ, ਉਹਨਾਂ ਲਈ ਵੀ ਖੂਨ ਚੜ੍ਹਨਾ, ਕਿਸੇ ਦਾ ਰੋਡ ਸਾਈਡ ਐਕਸੀਡੈਂਟ, ਕੋਈ ਡਿਲੀਵਰੀ ਵਾਲੀ ਪੇਸ਼ੈਂਟ, ਉਹਨਾਂ ਸਭ ਲਈ ਖੂਨਦਾਨ ਬਹੁਤ ਜ਼ਰੂਰੀ ਹੈ।
ਅੱਜ ਮਾਨਵ ਏਕਤਾ ਦਿਵਸ nirankari mission ਵੱਲੋਂ ਮਨਾਇਆ ਜਾ ਰਿਹਾ ਹੈ, ਕਿਉਂਕਿ ਪੂਰੇ ਵਿਸ਼ਵ ਭਰ ਦੇ ਵਿੱਚ ਮਾਨਵ ਏਕਤਾ ਦਿਵਸ ਮਨਾਇਆ ਜਾਂਦਾ ਹੈ ਹਰ ਸਾਲ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਇੱਕ ਹੀ ਮੋਟਿਵ ਕਿ ਖੂਨ ਇਨਸਾਨ ਦੀ ਨਾਲੀਆਂ ਦੇ ਵਿੱਚ ਵਗਣਾ ਚਾਹੀਦਾ ਹੈ, ਨਾ ਕਿ ਗੰਦੀ ਨਾੜੀਆਂ ਨਾ ਵਿੱਚ ਨਾਲੀਆਂ ਦੇ ਵਿੱਚ, ਕਿਉਂਕਿ ਸਤਿਗੁਰੂ ਬਾਬਾ ਗੁਰਬਚਨ ਸਿੰਘ ਜੀ ਜੋ ਸਮੇਂ ਦੇ ਪੈਗੰਬਰ ਸਨ, ਉਹਨਾਂ ਤੋਂ ਅਸੀਂ ਸਮਰਪਿਤ ਹੁੰਦੇ ਹਾਂ। ਉਹਨਾਂ ਦੀ ਯਾਦ ਵਿੱਚ, ਹੋਰ ਜੋ ਸਾਡੇ ਬਲੀਦਾਨੀ ਹਨ, ਉਹਨਾਂ ਦੀ ਯਾਦ ਵਿੱਚ ਅੱਜ ਦਾ ਜੋ ਦਿਨ ਹੈ, ਮਾਨਵ ਏਕਤਾ ਦਿਵਸ ਮਨਾਇਆ ਜਾਂਦਾ ਹੈ। ਮਾਨਵ ਕੋ ਹੋ ਮਾਨਵ ਪਿਆਰਾ, ਇੱਕ ਦੂਜੇ ਕਾ ਬਨੇ ਸਹਾਰਾ। ਇਸ ਮੋਟਿਵ ਨੂੰ ਲੈ ਕੇ ਅਸੀਂ ਇੱਕ ਦੂਜੇ ਦੇ ਸਾਥ ਚੱਲਦੇ ਚਲੇ ਜਾਂਦੇ ਹਾਂ ਔਰ ਹਰ ਤਰ੍ਹਾਂ ਨਾਲ ਲੋਕਾਂ ਦੇ ਸਹਿਯੋਗ ਦੇ ਵਿੱਚ ਖੜ੍ਹੇ ਹਾਂ ਔਰ ਹਰ ਤਰ੍ਹਾਂ ਨਾਲ ਮਾਨਵਤਾ ਨੂੰ ਜਿੰਦਾ ਰੱਖਣ ਵਾਸਤੇ ਇਹ ਬਲੱਡ ਕੈਂਪ ਲਗਾਏ ਜਾਂਦੇ ਹਨ।